ਦੇਖੋ, ਬੜੀ ਦੁਖਦਾਈ ਘਟਨਾ ਔਰ ਮਾਨਵਤਾ ਨੂੰ ਸ਼ਰਮਸਾਰ ਕਰਦੀ ਹੈ। ਸਵਾਲ ਇਹ ਹੈ ਵੀ ਕੋਈ ਵੀ ਬੱਚਿਆਂ ਦੇ ਨਾਲ ਜਦ ਇਸ ਤਰ੍ਹਾਂ ਦਾ ਕੋਈ ਕੁਕਰਮ ਕਰਦਾ ਤੇ ਸਮਾਜ ਦਾ ਉਹਦੇ ਪ੍ਰਤੀ ਇੱਕ ਰੋਸ਼ ਜਾਗਰਤ ਹੋਣਾ ਸੁਭਾਵਿਕ ਆ। ਐਸੇ ਲੋਕਾਂ ਨੂੰ ਜਿੰਨੀ ਸਖਤ ਤੋਂ ਸਖਤ ਸਜ਼ਾ ਮਿਲ ਸਕਦੀ ਆ। ਇਹ ਕੰਮ ਕਰਨ ਵਾਲੇ ਆਦਮੀ ਨੂੰ ਕਦੀ ਵੀ ਸਮਾਜ ਵਿੱਚ ਉਹਦੇ ਤੇ ਜੋ ਵੱਡੇ ਤੋਂ ਵੱਡਾ ਕਾਨੂੰਨ ਆ, ਉਹਦੇ ਤੇ ਹੋ ਕੇ ਉਹਨੂੰ ਉਹਦੀ ਸਜ਼ਾ ਮਿਲਣੀ ਚਾਹੀਦੀ ਆ ਔਰ ਸਮਾਜ ਨੂੰ ਨਿਆਂ ਮਿਲਣਾ ਚਾਹੀਦਾ। ਔਰ ਨਾਲ ਨਾਲ ਕੋਈ ਹੋਰ ਆਦਮੀ ਜਿਹਦੇ ਅੰਦਰ ਐਸੀ ਹੈਵਾਨੀਅਤ ਹੋਵੇ, ਐਸੇ ਲੋਕਾਂ ਨੂੰ ਸਬਕ ਮਿਲਣਾ ਚਾਹੀਦਾ। ਔਰ ਆਪਾਂ ਲੁਧਿਆਣੇ 'ਚ ਬੈਠੇ ਹਾਂ, ਲੁਧਿਆਣੇ ਦੀ ਤਾਂ ਇੰਡਸਟਰੀ 90% ਡਿਪੈਂਡ ਹੋਈ ਪਈ ਆ ਔਰ ਪੰਜਾਬ ਦਾ ਜਿੰਨਾ ਵਰਕ ਆ, ਸਾਡਾ ਲੇਬਰ ਜੋਬ ਦਾ ਵਰਕ ਆ, ਉਹ 90-95% ਸਾਡਾ ਇਸ ਵੇਲੇ ਉਸ ਲੇਬਰ 'ਤੇ ਡਿਪੈਂਡ ਹੋਇਆ ਪਿਆ। ਕੋਈ ਵੀ ਗੁਨਾਹ ਕਰਨ ਵਾਲਾ ਗੁਨਾਹਗਾਰ ਹੈ ਉਹਨੂੰ ਕੋਈ ਬਖਸ਼ਣਾ ਨਹੀਂ ਚਾਹੀਦਾ, ਉਹਨੂੰ ਵੱਡੀ ਤੋਂ ਵੱਡੀ ਸਜ਼ਾ ਮਿਲਣੀ ਚਾਹੀਦੀ ਆ।
ਜੀ,
ਹੁਣ ਇਸ ਵੇਲੇ ਪੰਜਾਬ ਨਾ ਬੜੇ ਦੁਰਭਾਗਪੂਰਨ ਮਾਹੌਲ 'ਚ ਚੱਲ ਰਿਹਾ
ਜੀ।
ਇਹ ਮੌਕਾ ਅਸੀਂ ਆ ਰਹੇ ਹਾਂ ਮੱਲਮ ਲਗਾਨ, ਜਿਹੜਾ ਪੰਜਾਬ ਤਰਾਸਦੀ ਭੁਗਤ ਰਿਹਾ। ਅਸੀਂ ਕਿਉਂ ਉਹਨਾਂ ਦੇ ਨਾਲ ਮੈਚ ਖੇਡਿਆ ਜਾਵੇ, ਚਾਹੇ ਉਹ ਕਿਸੇ ਦੋ ਦੇਸ਼ਾਂ ਦਾ ਮੈਚ ਕਿਸੇ ਤੀਸਰੇ ਦੀ ਸਰਜ਼ਮੀਨ 'ਤੇ ਹੋ ਰਿਹਾ, ਉਹ ਚਾਹੇ ਜੋ ਮਰਜ਼ੀ ਹੋਵੇ, ਬਟ ਉਹ ਨਹੀਂ ਹੋਣਾ ਚਾਹੀਦਾ ਜਦ ਤੱਕ ਸਾਡੇ ਰਿਸ਼ਤੇ ਸੁਖਾਵੇਂ ਨਹੀਂ ਹੋ ਜਾਂਦੇ, ਜਦ ਤੱਕ ਪਾਕਿਸਤਾਨ ਨੂੰ ਉਹਨਾਂ ਗੱਲਾਂ ਦਾ ਅਹਿਸਾਸ ਨਹੀਂ ਹੋ ਜਾਂਦਾ, ਉਦੋਂ ਤੱਕ ਇਹ ਬਿਲਕੁਲ ਨਹੀਂ ਹੋਣਾ ਚਾਹੀਦਾ। ਮੇਰਾ ਦੇਸ਼ ਸਭ ਤੋਂ ਪਹਿਲਾਂ ਔਰ ਅਸੀਂ ਦੇਸ਼ ਦੀ ਜੋ ਮਾਨ ਮਰਿਆਦਾ ਉਹਨੂੰ ਕਾਇਮ ਰੱਖਣਾ, ਸੋ ਉਹਦੇ ਲਈ ਇਹਨਾਂ ਦੇ ਉੱਤੇ ਵੀ ਪਾਬੰਦੀ ਲੱਗਣੀ ਚਾਹੀਦੀ ਹੈ।
Riyasat News ਦੇ ਨਾਲ ਬਣੇ ਹੋਏ ਹੋ ਤੁਸੀਂ ਤੇ ਮੈਂ ਸਿਮਰਨ। ਸੋ ਲਗਾਤਾਰ ਹੁਸ਼ਿਆਰਪੁਰ ਦੇ ਵਿੱਚ ਜੋ 5 ਸਾਲਾ ਬੱਚੇ ਦੇ ਨਾਲ ਕੁਕਰਮ ਕੀਤਾ ਗਿਆ, ਉਸ ਮਾਮਲੇ ਦੇ ਵਿੱਚ ਪਿੰਡਾਂ ਤੇ ਪੰਚਾਇਤਾਂ ਵੱਲੋਂ ਜਿਹੜਾ ਕੀ ਹੈ ਮਤਾ ਪਾਸ ਕੀਤਾ ਜਾ ਰਿਹਾ ਕਿ ਪੰਜਾਬੀਆਂ ਵੱਲੋਂ ਕਿਹਾ ਗਿਆ ਕਿ ਪ੍ਰਵਾਸੀਆਂ ਨੂੰ ਜਿਹੜਾ ਇਹ ਬਾਹਰ ਕੱਢਿਆ ਜਾਵੇ। ਉੱਥੇ ਸੀਐਮ Bhagwant Mann ਵੱਲੋਂ ਫੈਸਲਾ ਤਾਂ ਸੁਣਾ ਦਿੱਤਾ ਗਿਆ ਹੈ, ਪਰ ਫਿਰ ਵੀ ਜਿਹੜਾ ਇਸ ਮਾਮਲੇ ਦੇ ਵਿੱਚ ਵਿਵਾਦ ਪੂਰੀ ਤਰ੍ਹਾਂ ਭਖਿਆ ਹੋਇਆ ਹੈ। ਗੱਲਬਾਤ ਕਰਦੇ ਸਾਡੇ ਨਾਲ BJP ਲੀਡਰ ਰਜਨੀਸ਼ ਧੀਮਾਨ ਮੌਜੂਦ ਰਹਿਣਗੇ, ਜਿਨ੍ਹਾਂ ਨਾਲ ਕਰਦੇ ਵੱਖ-ਵੱਖ ਮੁੱਦਿਆਂ ਤੇ ਗੱਲਬਾਤ। ਸਰ, ਸਵਾਗਤ ਹੈ ਤੁਹਾਡਾ।
ਨਮਸਕਾਰ ਜੀ ਸਿਮਰਨ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਜੀ ਸਰ, ਕਿਸ ਤਰ੍ਹਾਂ ਦੇਖ ਰਹੇ ਹੋ ਕਿ ਹੁਸ਼ਿਆਰਪੁਰ ਦੇ ਵਿੱਚ ਇੱਕ 5 ਸਾਲਾ ਬੱਚੇ ਦੇ ਨਾਲ ਕੁਕਰਮ ਕੀਤਾ ਗਿਆ ਇੱਕ ਪ੍ਰਵਾਸੀ ਵੱਲੋਂ, ਤਾਂ ਉੱਤੇ ਪੂਰਾ ਜਿਹੜਾ ਇਹ ਮਾਹੌਲ ਗਰਮਾਇਆ ਪਿਆ?
ਦੇਖੋ, ਬੜੀ ਦੁਖਦਾਈ ਘਟਨਾ ਔਰ ਮਾਨਵਤਾ ਨੂੰ ਸ਼ਰਮਸਾਰ ਕਰਦੀ ਹੈ।
ਸਵਾਲ ਇਹ ਹੈ ਵੀ ਕੋਈ ਵੀ ਬੱਚਿਆਂ ਦੇ ਨਾਲ ਜਦ ਇਸ ਤਰ੍ਹਾਂ ਦਾ ਕੋਈ ਕੁਕਰਮ ਕਰਦਾ ਤੇ ਸਮਾਜ ਦਾ ਉਹਦੇ ਪ੍ਰਤੀ ਇੱਕ ਰੋਸ਼ ਜਾਗਰਤ ਹੋਣਾ ਸੁਭਾਵਿਕ ਆ ਔਰ ਕੋਈ ਵੀ ਇਹਨਾਂ ਚੀਜ਼ਾਂ ਨੂੰ ਬਰਦਾਸ਼ਤ ਨਹੀਂ ਕਰਦਾ, ਕਿਉਂਕਿ ਸਾਨੂੰ ਇਨਸਾਨੀਅਤ ਜੋ ਸਿਖਾਈ ਜਾਂਦੀ ਆ, ਜੋ ਅਸੀਂ ਸਮਝਦੇ ਹਾਂ ਕਿ ਕਿਸ ਢੰਗ ਦੇ ਨਾਲ ਵਿਚਰਨਾ, ਤੇ ਇਹ ਇੱਦਾਂ ਦਾ ਕੰਮ ਜਿਹੜਾ ਉਹ ਇੱਦਾਂ ਲੱਗਦਾ ਜਿਵੇਂ ਜੰਗਲ ਰਾਜ ਚੱਲ ਰਿਹਾ ਸੀ, ਸਾਨੂੰ ਕੋਈ ਪਰਵਾਹ ਹੀ ਨਹੀਂ ਕਿਸੇ ਦੀ।
ਜੀ। ਜੀ।
ਸੋ ਇੱਕ ਬੜੀ ਦੁਖਦਾਈ ਘਟਨਾ ਜਿਸ ਬੱਚੀ 'ਤੇ ਬੀਤੀ, ਜਿਸ ਪਰਿਵਾਰ 'ਤੇ ਬੀਤੀ, ਔਰ ਲੋਕਾਂ ਦੇ ਵਿੱਚ ਉਹਦੇ ਪ੍ਰਤੀ ਜਿਹੜਾ ਰੋਸ਼ ਆ ਸੁਭਾਵਿਕ ਆ। ਸੋ ਮੈਂ ਉਸ ਚੀਜ਼ ਨੂੰ ਇਸ ਢੰਗ ਦੇ ਨਾਲ ਸੋਚਦਾ ਕਿ ਨਹੀਂ ਹੋਣਾ ਚਾਹੀਦਾ।
ਜੀ।
ਐਸੇ ਲੋਕਾਂ ਨੂੰ ਜਿੰਨੀ ਸਖਤ ਤੋਂ ਸਖਤ ਸਜ਼ਾ ਮਿਲ ਸਕਦੀ ਆ, ਇਹ ਕੰਮ ਕਰਨ ਵਾਲੇ ਆਦਮੀ ਨੂੰ ਕਦੀ ਵੀ ਸਮਾਜ ਵਿੱਚ ਉਹਦੇ 'ਤੇ ਜੋ ਵੱਡੇ ਤੋਂ ਵੱਡਾ ਕਾਨੂੰਨ ਆ ਉਹਦੇ 'ਤੇ ਹੋ ਕੇ ਉਹਨੂੰ ਉਹਦੀ ਸਜ਼ਾ ਮਿਲਣੀ ਚਾਹੀਦੀ ਆ ਔਰ ਸਮਾਜ ਨੂੰ ਨਿਆਂ ਮਿਲਣਾ ਚਾਹੀਦਾ।
ਜੀ।
ਔਰ ਨਾਲ ਨਾਲ ਕੋਈ ਹੋਰ ਆਦਮੀ ਜਿਹਦੇ ਅੰਦਰ ਐਸੀ ਹੈਵਾਨੀਅਤ ਹੋਵੇ, ਐਸੇ ਲੋਕਾਂ ਨੂੰ ਸਬਕ ਮਿਲਣਾ ਚਾਹੀਦਾ।
ਜੀ।
ਪਰ ਲੇਕਿਨ ਜੋ ਇੱਕ ਅਸੀਂ ਸਿਨੈਰੀਓ ਬਣਾਇਆ ਜਾ ਰਿਹਾ, ਦੇਖੋ ਆਦਮੀ ਜਨਮ ਲੈਂਦਾ ਇੱਕ ਧਰਤੀ 'ਤੇ, ਉਹ ਕਿਤੇ ਵੀ ਲੈ ਸਕਦਾ, ਉਹ ਜੋ ਉਸ ਅਕਾਲ ਪੁਰਖ ਦੁਆਰਾ ਲਿਖਿਆ ਉਹਦੇ ਅਨੁਸਾਰ ਉਹ ਕਿਸੇ ਧਰਤੀ 'ਤੇ ਜਨਮ ਲੈਂਦਾ, ਔਰ ਲੇਕਿਨ ਆਪਣਾ ਕਰਮ ਦੇ ਅਨੁਸਾਰ ਕਰਮ ਕਮਾਉਣ ਲਈ ਉਹਨੂੰ ਪਤਾ ਨਹੀਂ ਕਿੱਥੇ ਜਾ ਕੇ ਕਿਸ ਧਰਤੀ 'ਤੇ ਕਿਸ ਜ਼ਮੀਨ ਦੇ ਉੱਤੇ ਆਪਣੇ ਲਈ ਕਰਨਾ ਪੈਂਦਾ। ਅੱਜ ਅਸੀਂ ਸਾਰੇ ਲੋਕਾਂ ਨੂੰ ਜਿਹੜੇ ਸਾਡੇ ਉਰੇ ਆ ਕੇ ਆਪਣਾ ਮਿਹਨਤ ਕਰ ਰਹੇ ਨੇ, ਉਹਨਾਂ ਨੂੰ ਸਾਰਿਆਂ ਨੂੰ ਅਸੀਂ ਇੱਕ ਨਜ਼ਰ ਨਾਲ ਨਹੀਂ ਦੇਖ ਸਕਦੇ।
ਜੀ।
ਦੇਖੋ, ਐਸਾ ਦੇਖਣਾ, ਇੱਕ ਆਦਮੀ ਗੁਨਾਹ ਕਰ ਰਿਹਾ ਔਰ ਸਜ਼ਾ ਸਾਰੇ ਲੋਕ, ਉਹ ਕੋਈ ਥੋੜ੍ਹੇ ਬਹੁਤੇ ਨਹੀਂ, ਲੱਖਾਂ ਦੀ ਤਾਦਾਦ 'ਚ ਲੋਕ, ਇਸ ਗੱਲ ਨੂੰ ਅਸੀਂ ਉਹਨਾਂ ਨੂੰ ਨਹੀਂ ਤੁਲਨਾ ਕਰ ਸਕਦੇ।
ਜੀ।
ਅੱਜ ਜੇ ਇੰਨੇ ਲੋਕ ਪੰਜਾਬ 'ਚ ਆ ਕੇ ਕਰਮ ਕਰ ਰਹੇ ਨੇ, ਪੰਜਾਬ ਦੀ ਧਰਤੀ ਨੂੰ ਵੀ ਸੀਂਚ ਰਹੇ ਨੇ, ਖੇਤਾਂ 'ਚ ਵੀ ਖੇਤੀਬਾੜੀ ਕਰ ਰਹੇ ਨੇ, ਔਰ ਆਪਾਂ ਲੁਧਿਆਣੇ 'ਚ ਬੈਠੇ ਹਾਂ, ਲੁਧਿਆਣੇ ਦੀ ਤਾਂ ਇੰਡਸਟਰੀ 90% ਡਿਪੈਂਡ ਹੋਈ ਪਈ ਆ, ਔਰ ਪੰਜਾਬ ਦਾ ਜਿੰਨਾ ਵਰਕ ਆ, ਸਾਡਾ ਲੇਬਰ ਜੋਬ ਦਾ ਵਰਕ ਆ, ਉਹ 90-95% ਸਾਡਾ ਇਸ ਵੇਲੇ ਉਸ ਲੇਬਰ 'ਤੇ ਡਿਪੈਂਡ ਹੋਇਆ ਪਿਆ। ਔਰ ਸਾਡੇ ਭੈਣ ਭਰਾ ਜਿਹੜੇ ਪੰਜਾਬੀ ਨੇ, ਸਾਡੇ ਬੱਚੇ ਨੇ, ਉਹ ਆਪਣੇ ਜਿੱਥੇ ਉਹਨਾਂ ਨੂੰ ਕਰਮ ਲਿਖਿਆ, ਉਹ ਕਿਤੇ ਵੀ ਹਿੰਦੁਸਤਾਨ ਦੇ ਕਿਸੇ ਹਿੱਸੇ 'ਚ, ਵਿਦੇਸ਼ਾਂ 'ਚ ਜਾ ਕੇ ਉੱਥੇ ਕਰਮ ਕਰ ਰਹੇ ਨੇ।
ਜੀ।
ਸੋ ਉਹ ਜੋ ਸੁਭਾਵਿਕ ਆ, ਕੋਈ ਵੀ ਗੁਨਾਹ ਕਰਨ ਵਾਲਾ ਗੁਨਾਹਗਾਰ ਹੈ, ਉਹਨੂੰ ਕੋਈ ਬਖਸ਼ਣਾ ਨਹੀਂ ਚਾਹੀਦਾ, ਉਹਨੂੰ ਵੱਡੀ ਤੋਂ ਵੱਡੀ ਸਜ਼ਾ ਮਿਲਣੀ ਚਾਹੀਦੀ ਆ।
ਜੀ,
ਪਰ ਉਸ ਗੁਨਾਹ ਦੀ ਬਨਿਸਬਤ ਅਸੀਂ ਸਾਰਿਆਂ ਨੂੰ ਇੱਕ ਤਰਾਜੂ 'ਚ ਬੰਨ੍ਹਣਾ, ਇਹ ਬਹੁਤ ਮੰਦਭਾਗੀ ਗੱਲ ਹੈ। ਸਾਨੂੰ ਇਹਦੇ ਉੱਤੇ ਵਿਚਾਰ ਕਰਨਾ ਚਾਹੀਦਾ।
ਜੀ। ਸੋ ਬਿਲਕੁਲ, ਦੇਰ ਰਾਤ ਇੱਕ ਮੰਦਿਰ ਨੂੰ ਤੋੜਿਆ ਗਿਆ ਹੈ ਤੇ ਬੇਅਦਬੀ ਕੀਤੀ ਗਈ ਹੈ। ਉੱਤੇ ਵੀ ਜਿਹੜਾ ਹਿੰਦੂਆਂ ਨੂੰ ਟਾਰਗੇਟ ਕੀਤਾ ਜਾਂਦਾ ਹੈ, ਹਿੰਦੂਆਂ ਦੀ ਭਾਵਨਾਵਾਂ ਨੂੰ ਠੇਸ ਪਹੁੰਚਾਈ ਜਾਂਦੀ ਹੈ। ਉੱਥੇ ਕੁਝ BJP ਲੀਡਰਸ ਵੀ ਪਹੁੰਚੇ ਸੀਗੇ, ਉਸ ਬਾਰੇ ਕੀ ਕਹਿਣਾ?
ਦੇਖੋ, ਲਗਭਗ ਜੋ ਮੇਰੀ ਜਾਣਕਾਰੀ 'ਚ ਹੈ ਕਿ 55 ਸਾਲ ਤੋਂ SC ਭਾਈਚਾਰੇ ਨਾਲ ਸੰਬੰਧਿਤ ਬਹੁਤ ਸਾਰੇ ਪਰਿਵਾਰ ਉਸ ਜਗ੍ਹਾ 'ਤੇ ਰਹਿ ਰਹੇ ਸੀ।
ਜੀ। ਜੀ। ਹੂੰ
ਉੱਥੇ ਭਗਵਾਨ ਵਾਲਮੀਕੀ ਜੀ ਦਾ ਮੰਦਿਰ, ਉੱਥੇ ਭੋਲੇ ਸ਼ੰਕਰ ਦਾ ਮੰਦਿਰ।
ਜੀ।
ਅਗਰ ਉਹ ਜ਼ਮੀਨ ਦਾ ਮਾਨਨੀय ਨਿਆਲਿਆਂ ਨੇ ਵੀ ਨਿਰਣੇ ਲਿਆ, ਤਾਂ ਕੀ ਨਿਆਲਿਆਂ ਵੱਲੋਂ ਮੰਦਿਰ ਤੋੜਨ ਦਾ ਕਿਸੇ ਨੂੰ ਆਰਡਰ ਸੀ?
ਜੀ।
ਅਗਰ ਉਹ ਆਰਡਰ ਪੁਲਿਸ ਪ੍ਰਸ਼ਾਸਨ ਨੂੰ ਸੀ, ਤਾਂ ਕੀ ਉੱਥੇ ਨਿੱਜੀ ਆਪਣੇ ਗੁੰਡੇ ਲਿਜਾ ਕੇ ਉਹਨਾਂ ਲੋਕਾਂ ਨਾਲ ਮਾਰਪੀਟ ਕਰਨਾ, ਉੱਥੇ ਭਗਵਾਨ ਦੀਆਂ ਮੂਰਤੀਆਂ ਨਾਲ ਤੋੜ ਭੰਨ ਕਰਨਾ, ਇਹ ਕੋਈ ਜਾਇਜ਼ ਹੈ?
ਬਿਲਕੁਲ।
ਅਸੀਂ ਸਰਕਾਰਾਂ ਉਸ ਵੇਲੇ ਕਿੱਥੇ ਸੁੱਤੀਆਂ? ਕਿੱਡੇ ਵੱਡੇ ਵੱਡੇ ਪ੍ਰਸ਼ਨ ਚਿੰਨ੍ਹ ਲੱਗਦੇ ਨੇ ਪ੍ਰਸ਼ਾਸਨ ਦੇ ਉੱਤੇ, ਜਿਹੜੇ ਉਹ ਕਬਜ਼ਾ ਦਿਵਾਉਣ ਗਏ ਸੀ ਵੀ ਇਹ ਕਿਉਂ ਹੋ ਰਿਹਾ।
ਜੀ।
ਦੇਖੋ, ਇਹ ਅੱਜ ਸਰਕਾਰ ਦਾ ਜਿਹੜਾ, ਪੰਜਾਬ ਸਰਕਾਰ ਦਾ ਜਿਹੜਾ ਰਵੱਈਆ ਨਾ ਇਹਨਾਂ ਗੱਲਾਂ ਦੇ ਪ੍ਰਤੀ, ਇਹ ਕਿਤੇ ਨਾ ਕਿਤੇ ਸ਼ੱਕ ਦੇ ਦਾਇਰੇ 'ਚ ਆ ਰਿਹਾ ਬਈ ਕਿਸੇ ਵੀ ਢੰਗ ਦੇ ਨਾਲ ਕੁਛ ਵੀ ਕੋਰਟ ਦੇ ਸ਼ਹਿ ਦੇ ਉੱਤੇ, ਕੋਰਟ ਦੇ ਨਿਰਣੇ ਨੂੰ ਮੁੱਖ ਰੱਖਦੇ ਹੋਏ ਕਿਸੇ ਵੀ ਢੰਗ ਦੇ ਨਾਲ ਆਪਣੇ ਲੋਕਾਂ ਨੂੰ ਕਿਵੇਂ ਬੈਨੀਫੀਸ਼ੀਅਲ ਦੇ ਤੌਰ 'ਤੇ ਉਹਨਾਂ ਨੂੰ ਬੈਨੀਫਿਟਸ ਦਿੱਤਾ ਜਾ ਸਕਦਾ, ਉਹਦੇ ਲਈ ਕੋਈ ਵੀ ਧਰਮ ਮਰਿਆਦਾ ਕਿਸੇ ਨੂੰ ਵੀ ਦਾਅ 'ਤੇ ਲਗਾਉਣ ਲਈ ਉਹ ਲੋਕ ਮਤਲਬ ਪਿੱਛੇ ਨਹੀਂ ਹਟਦੇ।
ਜੀ।
ਇਹ ਇਸ ਕੇਸ ਦੇ ਵਿੱਚ ਇਹੀ ਕੁਛ ਹੋਇਆ ਔਰ ਲੋਕਾਂ 'ਚ ਬੜਾ ਭਾਰੀ ਉਤਸ਼ਾਹ ਸੀ।
ਜੀ।
ਸਾਡੇ ਸਾਰੇ ਸੀਨੀਅਰ ਆਗੂ ਆਦਰਨੀਯ ਗੁਰਦੇਵ ਸ਼ਰਮਾ ਦੇਬੀ ਜੀ, ਚੌਧਰੀ ਯਸ਼ਪਾਲ ਜੀ, ਸਾਡੇ ਆਦਰਨੀਯ ਵਿੱਕੀ ਸਹੋਤਾ ਜੀ, ਜਿੰਨੇ ਲੋਕ ਉਸ ਏਰੀਏ ਨੂੰ ਰਿਪਰੈਜ਼ੈਂਟ ਕਰਦੇ ਨੇ, ਉਹ ਸਾਰੇ ਉੱਥੇ ਮੌਕੇ 'ਤੇ ਗਏ ਆ।
ਹੂੰ
ਉਹਨਾਂ ਨੇ ਇਸ ਗੱਲ ਦੇ ਖਿਲਾਫ ਪ੍ਰੋਟੈਸਟ ਕੀਤਾ ਔਰ ਉਹ ਜਿਹੜੇ ਲੋਕ ਸੀ ਜਿਨ੍ਹਾਂ ਨੇ ਇਹ ਕੰਮ ਕੀਤਾ, ਉਹਨਾਂ ਦੇ ਖਿਲਾਫ ਪੁਲਿਸ ਨੇ ਕਾਰਵਾਈ ਕੀਤੀ।
ਜੀ। ਰਾਹੁਲ ਗਾਂਧੀ ਪੰਜਾਬ ਦੇ ਦੌਰੇ ਤੇ ਆਏ ਨੇ, ਗੁਰਦੁਆਰਾ ਸਾਹਿਬ ਦੇ ਵਿੱਚ ਉਹਨਾਂ ਨੂੰ ਸਰੋਪਾ ਪਵਾਇਆ ਗਿਆ। ਐਸਜੀਪੀਸੀ ਦੇ ਪ੍ਰਧਾਨ ਵੱਲੋਂ ਕਿਹਾ ਗਿਆ, ਜਿਸ ਵੱਲੋਂ ਸਰੋਪਾ ਪਾਇਆ ਗਿਆ ਉਸ ਤੇ ਕਾਰਵਾਈ ਬਣਦੀ, ਕਿਉਂਕਿ ਸਰੋਪਾ ਜਿਹੜਾ ਹੈ ਮਹਾਂਪੁਰਸ਼ਾਂ ਨੂੰ ਪਵਾਇਆ ਜਾਂਦਾ ਹੈ, ਨਾ ਕਿ ਲੀਡਰਸ ਨੂੰ। ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੇਰੀ ਗੱਲ ਸੁਣੋ, ਹੁਣ ਇਸ ਵੇਲੇ ਪੰਜਾਬ ਨਾ ਬੜੇ ਦੁਰਭਾਗਪੂਰਨ ਮਾਹੌਲ 'ਚ ਚੱਲ ਰਿਹਾ, ਠੀਕ ਹੈ ਨਾ।
ਜੀ।
ਇਹ ਮੌਕਾ ਅਸੀਂ ਆ ਰਹੇ ਹਾਂ, ਮੱਲਮ ਲਗਾਉਣ, ਜਿਹੜਾ ਪੰਜਾਬ ਤਰਾਸਦੀ ਭੁਗਤ ਰਿਹਾ, ਜਿਹੜੇ ਪੰਜਾਬ ਦੇ ਲੋਕ ਇਸ ਕੁਦਰਤੀ ਆਪਦਾ ਦੀ ਮਾਰ ਝੱਲ ਰਹੇ ਨੇ, ਅਸੀਂ ਉਹਨਾਂ ਨੂੰ ਮਿਲਣ, ਉਹਨਾਂ ਦੇ ਜ਼ਖਮਾਂ 'ਤੇ ਮੱਲਮ ਲਗਾਉਣ ਲਈ ਅਸੀਂ ਜਾ ਰਹੇ ਹਾਂ, ਦੇਖਣ ਜਾ ਰਹੇ ਹਾਂ ਕਿ ਉਹਨਾਂ ਨੂੰ ਕੋਈ ਮਦਦ ਮਿਲ ਰਹੀ ਆ, ਨਹੀਂ ਮਿਲ ਰਹੀ, ਤਾਂ ਉਹਨਾਂ ਨੂੰ ਕਿਵੇਂ ਪਹੁੰਚਾਈ ਜਾ ਸਕਦੀ ਆ। ਅਤੇ ਇਹਦੇ ਵਿੱਚ ਇਹ ਜਿਹੜੀਆਂ ਗੱਲਾਂ ਨੇ, ਸਿਆਸਤ ਦਾ ਇੱਕ ਹੱਥਕੰਡੇ ਮੈਂ ਤਾਂ ਸਮਝੂੰਗਾ ਇਹਨਾਂ ਗੱਲਾਂ ਨੂੰ, ਠੀਕ ਹੈ ਨਾ। ਅਗਰ ਅਸੀਂ ਇਸੇ ਮੌਕੇ 'ਤੇ ਗੁਰਦੁਆਰਾ ਸਾਹਿਬ ਵੀ ਜਾਂਦੇ ਹਾਂ, ਇਸੇ ਮੌਕੇ 'ਤੇ ਕਿਸੇ ਮੰਦਰ ਵੀ ਜਾਂਦੇ ਹਾਂ, ਤਾਂ ਇਹ ਕੋਈ ਸਨਮਾਨ ਚਿੰਨ੍ਹ ਵਾਲਾ ਤਾਂ ਉਹ ਨਹੀਂ ਹੈ ਕਿ ਅਸੀਂ ਉਹਦੇ 'ਚ ਕੋਈ ਸਨਮਾਨ ਲੈਣ ਜਾ ਰਹੇ ਹਾਂ। ਬਟ ਮੈਨੂੰ ਨਹੀਂ ਸਮਝ ਆਉਂਦਾ ਇਹ ਇਸ ਤਰ੍ਹਾਂ ਦੀਆਂ ਗੱਲਾਂ ਦੇ ਉੱਤੇ ਰਾਜਨੀਤੀ ਇਸ ਵੇਲੇ ਦੀ ਸ਼ੋਭਾ ਨਹੀਂ।
ਜੀ।
ਇਸ ਵੇਲੇ ਤਾਂ ਉਹ ਲੋਕ ਜਿਨ੍ਹਾਂ ਦੇ ਘਰ-ਬਾਰ ਤਬਾਹ ਹੋ ਗਏ, ਜਿਨ੍ਹਾਂ ਦੇ ਖੇਤ ਖਲਿਆਣ ਤਬਾਹ ਹੋ ਗਏ, ਜ਼ਮੀਨਾਂ ਪਤਾ ਨਹੀਂ ਕੱਲ੍ਹ ਨੂੰ ਉੱਥੇ ਫਸਲਾਂ ਹੋਣੀਆਂ, ਉਪਜਾਊ ਰਹਿਣੀਆਂ, ਨਹੀਂ ਰਹਿਣੀਆਂ, ਸਭ ਦੇ ਉੱਤੇ ਪ੍ਰਸ਼ਨ ਚਿੰਨ੍ਹ ਲੱਗਿਆ ਹੋਇਆ। ਅੱਜ ਸਾਡੇ ਲਈ ਉਹ ਮੁੱਦਾ, ਅੱਜ ਸਾਡੇ ਲਈ ਇਹ ਸਨਮਾਨ ਕਰਵਾਉਣਾ, ਜਾਓ ਜੀ ਸਦਕੇ ਗੁਰੂ ਘਰ ਜਾਓ ਜੀ, ਸਦਕੇ ਮੰਦਰ ਜਾਓ, ਜਾਣਾ ਚਾਹੀਦਾ। ਬਟ ਉੱਥੇ ਮੈਨੂੰ ਨਹੀਂ ਲੱਗਦਾ ਵੀ ਇਹ ਕਿਹੜੇ ਕਿਸ ਗੱਲ ਨੂੰ ਮੱਦੇਨਜ਼ਰ ਰੱਖ ਕੇ।
ਉੱਥੇ ਹੀ ਸੀਐਮ Bhagwant Mann ਵੱਲੋਂ ਵੀ ਇੱਕ ਸਵਾਲ ਕੀਤਾ ਜਾ ਰਿਹਾ ਕੁਝ BJP ਲੀਡਰਸ, ਚਾਹੇ ਆਪਾਂ ਰਵਨੀਤ ਬਿੱਟੂ ਦੀ ਗੱਲ ਕਰ ਲਈਏ, ਚਾਹੇ ਆਪਾਂ ਹੋਰ ਲੀਡਰਸ ਦੀ ਗੱਲ ਕਰ ਲਈਏ, ਤਾਂ ਤੁਸੀਂ ਉਹਨਾਂ ਵੱਲੋਂ ਕਿਹਾ ਗਿਆ, ਸੀਐਮ Bhagwant Mann ਵੱਲੋਂ, ਕਿ ਕਰਤਾਰਪੁਰ ਸਾਹਿਬ, ਨਨਕਾਣਾ ਸਾਹਿਬ ਦੇ ਕੋਰੀਡੋਰ ਤੇ ਪਾਬੰਦੀ ਲਗਾ ਦਿੱਤੀ ਗਈ ਹੈ। ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਦੇਖੋ, ਗੱਲ ਇਹ ਆ, ਅੱਜ ਜੋ ਹਾਲਾਤ ਅਸੀਂ ਰੀਸੈਂਟਲੀ ਇੱਕ ਕਿੱਡਾ ਬੜਾ ਆਪਰੇਸ਼ਨ ਸੰਦੂਰ ਕਰਕੇ ਹਟੇ ਹਾਂ ਔਰ ਕਿੱਡੀ ਵੱਡੀ ਸਾਡੇ ਉੱਤੇ ਇੱਕ ਉਹਨਾਂ ਲੋਕਾਂ ਨੇ, ਪਾਕਿਸਤਾਨ ਦੇ ਲੋਕਾਂ ਨੇ ਕਿੱਡੀ ਵੱਡੀ ਉੱਥੇ ਦੀ ਮਿਲਟਰੀ ਦੀ ਸ਼ਹਿ ਦੇ ਉੱਤੇ ਇੱਕ ਕਾਰਵਾਈ ਕੀਤੀ ਗਈ। ਪਹਿਲਗਾਮ 'ਚ ਕਿਸ ਢੰਗ ਦੇ ਨਾਲ ਸਾਡੇ ਨਿਰਦੋਸ਼ ਭਰਾਵਾਂ ਦਾ ਕਤਲ ਕੀਤਾ ਗਿਆ, ਉਹ ਗੱਲ ਨੂੰ ਅਸੀਂ ਭੁੱਲ ਸਕਦੇ ਹਾਂ?
ਜੀ।
ਜਦ ਤੱਕ ਉਹਨਾਂ ਗੱਲਾਂ ਦਾ ਕੀ ਪਾਕਿਸਤਾਨ ਉਹਨਾਂ ਚੀਜ਼ਾਂ ਦੇ ਉੱਤੇ ਐਕਸ਼ਨ ਲੈਣ ਨੂੰ ਤਿਆਰ ਆ? ਉਹ ਲੋਕ ਕਰਕੇ ਗਏ, ਕਿੱਥੇ ਗਏ? ਪਾਕਿਸਤਾਨ ਦੇ ਵਿੱਚ ਗਏ। ਦੇਖੋ, ਸਾਡੇ ਲਈ ਗੁਰੂ ਘਰ ਦੀ ਮਹੱਤਤਾ ਬਹੁਤ ਉੱਤਮ ਆ, ਉਹਨੂੰ ਸਾਡਾ ਹਮੇਸ਼ਾ ਉਹ ਰਹਿੰਦਾ।
ਜੀ।
ਪਰ ਜੋ ਅੱਜ ਦੇ ਹਾਲਾਤ ਆ, ਉਹਦੇ ਅਨੁਸਾਰ ਅਗਰ ਸਰਕਾਰਾਂ ਨੇ ਕੋਈ ਐਸਾ ਨਿਰਣੈ ਲਿਆ ਤਾਂ ਬੜਾ ਸੋਚ ਸਮਝ ਕੇ ਲਿਆ ਹੋਊਗਾ।
ਇੱਕ ਪਾਸੇ ਕ੍ਰਿਕਟ ਮੈਚ ਲਾਈਵ ਦਿਖਾਇਆ ਜਾ ਰਿਹਾ ਹੈ, ਇੱਕ ਪਾਸੇ ਇਹ ਚੀਜ਼ਾਂ ਤੇ ਪਾਬੰਦੀ ਲਗਾਈ ਗਈ, ਸ਼ਰਧਾਲੂਆਂ ਨੂੰ ਠੇਸ ਪਹੁੰਚਾ ਰਹੀ ਹੈ, ਤੇ ਇਸ ਬਾਰੇ ਤੁਹਾਡਾ ਕੀ ਕਹਿਣਾ ਹੈ?
ਦੇਖੋ, ਮੈਂ ਬਿਲਕੁਲ ਤੁਹਾਡੀ ਗੱਲ ਨਾਲ ਸਹਿਮਤ ਹਾਂ। ਮੈਂ ਇਸ ਗੱਲ ਦੇ ਵੀ ਖਿਲਾਫ ਹਾਂ, ਬਿਲਕੁਲ ਕ੍ਰਿਕਟ ਮੈਚ ਵੀ ਨਹੀਂ ਹੋਣਾ ਚਾਹੀਦਾ।
ਜੀ। ਕ੍ਰਿਕਟ ਮੈਚ ਤੇ ਇਸ ਟਾਈਮ ਸਾਰੇ ਵਿਰੋਧ ਕਰ ਰਹੇ ਨੇ ਕਿ ਕ੍ਰਿਕਟ ਮੈਚ ਹੋਇਆ ਹੈ, ਲਾਈਵ ਵੀ ਦਿਖਾਇਆ ਗਿਆ, ਇਸ ਤੇ ਕੋਈ ਪਾਬੰਦੀ ਨਹੀਂ ਲਗਾਈ ਗਈ।
ਬਿਲਕੁਲ ਹੋਣਾ ਚਾਹੀਦਾ। ਕਿਉਂ ਹੋਵੇ? ਅਸੀਂ ਕਿਉਂ ਉਹਨਾਂ ਦੇ ਨਾਲ ਖੇਲੀਏ?
ਅਸੀਂ ਕਿਉਂ ਉਹਨਾਂ ਦੇ ਨਾਲ ਮੈਚ ਖੇਡਿਆ ਜਾਵੇ, ਚਾਹੇ ਉਹ ਕਿਸੇ ਦੋ ਦੇਸ਼ਾਂ ਦਾ ਮੈਚ ਕਿਸੇ ਤੀਸਰੇ ਦੀ ਸਰਜ਼ਮੀਨ ਤੇ ਹੋ ਰਿਹਾ, ਉਹ ਚਾਹੇ ਜੋ ਮਰਜ਼ੀ ਹੋਵੇ, ਬਟ ਉਹ ਨਹੀਂ ਹੋਣਾ ਚਾਹੀਦਾ ਜਦ ਤੱਕ ਸਾਡੇ ਰਿਸ਼ਤੇ ਸੁਖਾਵੇਂ ਨਹੀਂ ਹੋ ਜਾਂਦੇ, ਜਦ ਤੱਕ ਪਾਕਿਸਤਾਨ ਨੂੰ ਉਹਨਾਂ ਗੱਲਾਂ ਦਾ ਅਹਿਸਾਸ ਨਹੀਂ ਹੋ ਜਾਂਦਾ, ਉਦੋਂ ਤੱਕ ਇਹ ਬਿਲਕੁਲ ਨਹੀਂ ਹੋਣਾ ਚਾਹੀਦਾ। ਔਰ ਮੈਂ ਇਸ ਚੀਜ਼ ਦਾ ਤੁਹਾਡੇ ਮਾਧਿਅਮ ਰਾਹੀਂ ਇਸ ਗੱਲ ਨੂੰ ਵੀ ਕੰਡੈਮ ਕਰਦਾ ਕਿ ਇਹ ਸਾਡੇ ਲਈ ਸਾਡੀ ਸਰਜ਼ਮੀਨ, ਸਾਡਾ ਦੇਸ਼, ਸਾਡੀ ਜ਼ਮੀਨ, ਸਾਡੀ ਧਰਤੀ ਸਭ ਤੋਂ ਪਹਿਲਾਂ, ਮੇਰਾ ਦੇਸ਼ ਸਭ ਤੋਂ ਪਹਿਲਾਂ, ਔਰ ਅਸੀਂ ਦੇਸ਼ ਦੀ ਜੋ ਮਾਨ ਮਰਿਆਦਾ ਉਹਨੂੰ ਕਾਇਮ ਰੱਖਣਾ, ਸੋ ਉਹਦੇ ਲਈ ਇਹਨਾਂ ਦੇ ਉੱਤੇ ਵੀ ਪਾਬੰਦੀ ਲੱਗਣੀ ਚਾਹੀਦੀ ਹੈ।
ਜੀ ਜੀ। ਆਪਾਂ ਗੱਲ ਕਰਦੇ ਇਸ ਟਾਈਮ ਹਾਲਾਤ ਦੇ, 1600 ਕਰੋੜ ਜਿਹੜਾ ਇਹ ਰਾਹਤ ਫੰਡ ਕੇਂਦਰ ਸਰਕਾਰ ਵੱਲੋਂ ਜਾਰੀ ਕੀਤਾ ਗਿਆ। ਸੀਐਮ Bhagwant Mann ਵੱਲੋਂ ਲਗਾਤਾਰ ਸਵਾਲ ਚੁੱਕੇ ਜਾ ਰਹੇ ਨੇ ਕਿ ਰਾਹਤ ਫੰਡ ਜਿਹੜਾ ਹੈ ਪੰਜਾਬ ਲਈ ਹਾਲੀ ਨਹੀਂ ਆਇਆ ਹੈ, ਤਾਂ ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਕਿਉਂਕਿ ਪੰਜਾਬ ਸਰਕਾਰ ਵੱਲੋਂ ਲਗਾਤਾਰ ਪਿੰਡਾਂ ਦੇ ਵਿੱਚ ਮੈਡੀਕਲ ਟੀਮ, ਸਫਾਈ ਦੀਆਂ ਟੀਮਸ ਇਹ ਪਹੁੰਚਾਈਆਂ ਜਾ ਰਹੀਆਂ, ਇਸ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਇਹ ਪੁੱਛਦਾ ਵੀ ਉਹ 1600 ਕਰੋੜ ਟੈਚੀਆਂ 'ਚ ਪਾ ਕੇ Bhagwant Mann ਜੀ ਨੂੰ ਫੜਾ ਕੇ ਜਾਣਾ, ਜਿਹੜਾ ਉਹਨਾਂ ਨੇ ਅਨਾਉਂਸ ਕੀਤਾ ਹੁਣ ਤੋਂ ਪਹਿਲਾਂ ਦੋ ਤਿੰਨ ਵਾਰੀ ਉਹ ਕਰ ਚੁੱਕੇ ਨੇ, ਕਿ ਉਹ ਪਹੁੰਚ ਗਿਆ? ਕਿੱਡੇ ਵੱਡੇ ਝੂਠ ਔਰ ਕਿੱਡੀਆਂ ਬਨਾਵਟੀ ਗੱਲਾਂ ਇਹ ਲੋਕ ਕਰਦੇ ਨੇ। ਉਸ ਦਿਨ ਜਦੋਂ ਪ੍ਰਧਾਨ ਮੰਤਰੀ ਜੀ ਆਏ ਤਾਂ ਉੱਥੇ ਜਿਹੜੇ ਲੋਕ ਮੌਜੂਦ ਸੀ, ਜਿਹੜੇ ਕਿਸਾਨ, ਮਜ਼ਦੂਰ, ਜਿਹੜੇ ਲੋਕ ਜਿਹਨੇ ਇਹਨਾਂ ਹੜ੍ਹਾਂ ਤੋਂ, ਇਸ ਬਾੜ੍ਹ ਤੋਂ ਪ੍ਰਭਾਵਿਤ ਸੀ, ਉਹਨਾਂ ਨੇ ਕੀ ਸਵਾਲ ਕੀਤਾ ਸੀ, ਉਹਨਾਂ ਦੀ ਕੀ ਮੰਗ ਸੀ ਕਿ ਆਦਰਨੀय ਪ੍ਰਧਾਨ ਮੰਤਰੀ ਜੀ, ਸਾਨੂੰ ਸੂਬੇ ਦੀ ਸਰਕਾਰ ਤੇ ਯਕੀਨ ਨਹੀਂ ਹੈ, ਅਗਰ ਤੁਸੀਂ ਕੁਛ ਜਿਹੜੀ ਵੀ ਮਦਦ ਕਰਨੀ ਚਾਹੁੰਦੇ ਹੋ ਉਹ ਡਾਇਰੈਕਟ ਜਿਹੜੇ ਲੋਕ ਪ੍ਰਭਾਵਿਤ ਨੇ ਇਹਨਾਂ ਚੀਜ਼ਾਂ ਤੋਂ ਉਹਨਾਂ ਦੇ ਖਾਤਿਆਂ 'ਚ ਭੇਜੀ ਜਾਵੇ।
ਜੀ।
ਕਿਉਂ ਇਹ ਸਵਾਲ ਕਿਉਂ ਖੜਾ ਹੋਇਆ? ਉਹਦੇ ਨਹੀਂ ਨਹੀਂ ਹਾਂ ਬਿਲਕੁਲ, ਮੈਂ ਉਹੀ ਦੱਸ ਰਿਹਾ ਵੀ ਇਹ ਸਵਾਲ ਕਿਉਂ ਖੜਾ ਹੋਇਆ।
ਕੀ ਲੱਗਦਾ ਕਿ ਪੰਜਾਬੀਆਂ ਤੱਕ ਪਹੁੰਚ ਨਹੀਂ, ਆਮ ਲੋਕਾਂ ਤੱਕ ਪਹੁੰਚ ਨਹੀਂ ਪਾਣਗੇ ਇਹ ਵਾਲਾ ਫੰਡ? ਜੀ।
2023 'ਚ ਜਦੋਂ ਪੈਸੇ ਆਏ, ਫੰਡ ਆਏ, ਉਹ ਲੋਕਾਂ ਨੂੰ ਹਜੇ ਤੱਕ ਨਹੀਂ ਪਹੁੰਚੇ। ਤੁਹਾਨੂੰ ਧਿਆਨ 'ਚ ਹੋਊਗਾ ਪਿਛਲੇ ਥੋੜ੍ਹੇ ਦਿਨ ਪਹਿਲਾਂ ਅੰਮ੍ਰਿਤਸਰ DC office ਦੇ ਬਾਹਰ ਉਹਨਾਂ ਲੋਕਾਂ ਨੇ ਉਸ ਵੇਲੇ ਪ੍ਰਦਰਸ਼ਨ ਵੀ ਕੀਤਾ ਸੀ ਵੀ ਸਾਨੂੰ 2023 ਦੇ ਮੁਆਵਜ਼ੇ ਭੇਜੇ ਸੈਂਟਰ ਗੌਰਮੈਂਟ ਨੇ, ਹਜੇ ਤੱਕ ਤੁਸੀਂ ਉਹ ਨਹੀਂ ਸਾਨੂੰ ਟ੍ਰਾਂਸਫਰ ਕੀਤੇ।
ਜੀ।
ਉਹ ਪੈਸੇ ਕਿੱਥੇ ਖਰਚ ਕਰ ਲਏ, ਉਹ ਪੈਸੇ ਕਿੱਥੇ ਗਏ?
2003 ਦੇ ਵਿੱਚ ਵੀ, 23 ਦੇ ਜੀ।
2023 ਦੇ, ਹਾਂ, ਜਦੋਂ ਇਹੀ ਸੂਬੇ ਦੀ ਸਰਕਾਰ ਆ 2023 ਦੇ, ਉਦੋਂ ਦੇ ਪੈਸੇ ਨਹੀਂ ਹਜੇ ਤੱਕ ਟ੍ਰਾਂਸਫਰ ਹੋਏ। ਅੱਜ ਉਹ ਪੈਸੇ ਕਿੱਥੇ ਲੱਗੇ? ਤੁਸੀਂ ਅੱਜ ਰਿਪੋਰਟਾਂ ਤਿਆਰ ਕਰ ਲਓ, ਐਡਾਂ ਤੇ, ਐਡਵਰਟਾਈਜ਼ਮੈਂਟ ਤੇ, ਵੱਡੇ ਵੱਡੇ ਬੋਰਡ ਲਗਾਉਣ ਤੇ, ਅਖਬਾਰਾਂ 'ਚ, ਨਿਊਜ਼ਪੇਪਰਾਂ 'ਚ, ਮੈਗਜ਼ੀਨਾਂ 'ਚ ਐਡਾਂ ਦੇਣ ਤੇ। ਕਿਉਂ ਇਹਨਾਂ ਨੂੰ ਇੱਕ ਨਸ਼ਾ ਇਹਨਾਂ ਨੂੰ ਜਿਹੜਾ ਐਡ ਦਾ ਲੱਗ ਚੁੱਕਿਆ ਨਾ, ਇਹ ਉਹਨਾਂ ਨੂੰ ਬੈਨੀਫਿਸ਼ਲੀ ਤੱਕ ਕੋਈ ਚੀਜ਼ ਪਹੁੰਚੇ ਨਾ ਪਹੁੰਚੇ, ਬਟ ਜਿਹੜੇ ਰਾਤ ਨੂੰ ਸੁੱਤੇ ਪਏ ਪਏ ਸੁਪਨਾ ਆ ਗਿਆ, ਆਦਰਨੀय ਕੇਜਰੀਵਾਲ ਜੀ ਨੂੰ ਆ ਗਿਆ, ਉਹਨਾਂ ਦੀ ਟੀਮ ਨੂੰ ਆ ਗਿਆ, ਮੁੱਖ ਮੰਤਰੀ ਸਾਹਿਬ ਨੂੰ ਆ ਗਿਆ, ਇਹਨਾਂ ਨੇ ਕੁਝ ਨਹੀਂ ਕਰਨਾ, ਉਹਦੀ ਸਵੇਰੇ ਬੋਰਡ ਫਲੈਕਸ ਬਣਾ ਕੇ ਸ਼ਹਿਰਾਂ 'ਚ ਲਗਾ ਦੇਣੇ ਨੇ।
ਉਹ ਕੰਮ ਕੱਲ੍ਹ ਨੂੰ ਸਿਰੇ ਚੜ੍ਹਦਾ ਹੁੰਦਾ ਨਹੀਂ ਹੁੰਦਾ। ਆ ਲਗਾਏ ਸੀ ਨਾ ਥੋੜ੍ਹੇ ਦਿਨ ਪਹਿਲਾਂ 10-10 ਲੱਖ ਦੀ ਬੀਮਾ ਯੋਜਨਾ ਪੰਜਾਬ ਸ਼ੁਰੂ ਕਰੂਗਾ। ਜਿਹੜੀ ਲਗਾਤਾਰ 2014 ਤੋਂ ਅੰਸ਼ੁਮਨ ਯੋਜਨਾ ਚੱਲ ਰਹੀ ਆ, 5 ਲੱਖ ਦੀ ਬੀਮਾ ਯੋਜਨਾ ਪੰਜਾਬ 'ਚ ਲਾਗੂ ਨਹੀਂ ਹੋ ਰਹੀ, ਸਾਰਾ ਹਿੰਦੁਸਤਾਨ ਦੇ ਵਿੱਚ ਲਾਗੂ। ਅੱਜ ਕਿੰਨੀ ਜ਼ਰੂਰਤ ਆ ਉਸ ਗੱਲ ਦੀ? ਔਰ ਪੰਜਾਬ 'ਚ ਇਹਨਾਂ ਨੇ ਅਨਾਉਂਸ ਕਰਤੀ, ਕਿੱਡੇ ਕਿੱਡੇ ਬੋਰਡ ਬੈਨਰ ਅੱਜ ਵੀ ਸੜਕਾਂ ਤੇ ਲੱਗੇ ਹੋਏ ਨੇ, ਕੀ ਉਹ ਸ਼ੁਰੂ ਹੋ ਗਈ?
ਬਿਲਕੁਲ, ਤੁਹਾਡੇ ਹਿਸਾਬ ਨਾਲ ਕੇਂਦਰ ਸਰਕਾਰ ਵੱਲੋਂ ਜਿੰਨੀਆਂ ਸਕੀਮਸ ਜਾਂ ਜਿੰਨਾ ਵੀ ਫੰਡ ਦਿੱਤਾ ਜਾਂਦਾ ਹੈ, ਰਾਹਤ ਫੰਡ ਦਿੱਤਾ ਗਿਆ, ਹੁਣ ਪੰਜਾਬ ਦੇ ਵਿੱਚ ਲੋਕਾਂ ਤੱਕ ਨਹੀਂ ਪਹੁੰਚਣ ਵਾਲਾ ਤੁਹਾਡੇ ਹਿਸਾਬ ਨਾਲ?
ਮੈਂ ਕਹਿੰਦਾ ਜੀ ਪਹੁੰਚਣ ਦੀ ਤਾਂ ਗੱਲ ਬੜੀ ਦੂਰ ਦੀ ਆ, ਉਹ ਤਾਂ ਦੇ ਗਏ ਆ, ਹੁਣ ਸਰਕਾਰ ਉਹਦੀ ਮੋਨੀਟਰਿੰਗ ਕਰ ਰਹੀ ਆ, ਉਹਨਾਂ ਨੂੰ ਉਹਦੇ 'ਚ ਰਿਪੋਰਟ ਦੇਣੀ ਪੈਣੀ ਆ ਕੈਗ ਦੇ ਵਿੱਚ ਪੈਸਾ ਕਿੱਥੇ ਕਿੱਥੇ ਦਿੱਤਾ, ਕਿਉਂਕਿ ਇਹ ਕੋਈ ਸਿਸਟਮ ਆ, ਇਹ ਨਹੀਂ ਹੈ ਵੀ ਆਪਣੀ ਮਰਜ਼ੀ ਨਾਲ ਕੁਝ ਵੀ ਕਰੀ ਜਾਣਗੇ, ਇਹਨਾਂ ਨੂੰ ਉਹਦਾ ਜਵਾਬ ਦੇਣਾ ਹੀ ਪੈਣਾ, ਉਹਦੇ 'ਚ ਝੂਠੀ ਸੱਚੀ ਕੁਝ ਵੀ ਬਣਾਉਣ। ਮੈਂ ਸਵਾਲ ਇਹ ਦੋ ਤਿੰਨ ਖੜੇ ਕਰਦਾ ਵੀ 2023 ਦਾ ਤੁਸੀਂ ਕਿਉਂ ਨਹੀਂ ਵੰਡਿਆ? ਤੁਸੀਂ ਜਿਹੜੇ ਪੰਜਾਬ ਸਰਕਾਰ ਵੱਧ ਤੋਂ ਵੱਧ ਮਦਦ ਕਰੇ ਪੰਜਾਬ ਦੇ ਲੋਕਾਂ ਦੀ, ਤੁਸੀਂ ਜਿਹੜੀਆਂ ਗੱਲਾਂ ਦੀ ਐਡਵਰਟਾਈਜ਼ਮੈਂਟ ਕਰਦੇ ਹੋ, ਵੱਡੇ ਵੱਡੇ ਬੋਰਡ ਲਗਾਉਂਦੇ ਹੋ, ਅਗਰ ਉਹ ਨਹੀਂ ਪਹੁੰਚ ਪਾਉਂਦੇ ਤਾਂ ਉਹਤੇ ਜਿਹੜਾ ਪੈਸਾ ਖਰਚ ਹੁੰਦਾ ਉਹ ਕਿਉਂ ਨਾ ਤੁਹਾਡੀ ਪਾਰਟੀ ਦੇ ਖਾਤੇ 'ਚੋਂ ਕੱਟਿਆ ਜਾਵੇ? ਕਿਉਂ ਨਾ ਪੈਸਾ ਆਮ ਆਦਮੀ ਪਾਰਟੀ ਤੋਂ ਵਸੂਲਿਆ ਜਾਵੇ, ਇਹਨਾਂ ਦੀ ਲੀਡਰਸ਼ਿਪ ਤੋਂ ਵਸੂਲਿਆ ਜਾਵੇ ਜਿਹੜੇ ਕੰਮ ਨਹੀਂ ਹੋ ਪਾਉਂਦੇ? ਉਹ ਸਰਕਾਰ ਦਾ ਪੈਸਾ, ਜਨਤਾ ਦਾ ਪੈਸਾ ਕਿਉਂ ਬਰਬਾਦ ਕਰਦੇ ਨੇ ਉਹ? ਅੱਜ ਤੁਸੀਂ 10 ਲੱਖ ਨਹੀਂ ਦੇ ਰਹੇ ਤਾਂ ਉਹ 10 ਲੱਖ ਲਈ ਕੌਣ ਜ਼ਿੰਮੇਵਾਰ ਆ? ਤੁਸੀਂ ਕਿਸਾਨਾਂ ਦੇ ਲਈ ਕਿਸਾਨ ਬੀਮਾ ਯੋਜਨਾ ਸਾਰੇ ਹਿੰਦੁਸਤਾਨ 'ਚ ਲਾਗੂ ਆ। ਅੱਜ ਪੰਜਾਬ ਦਾ ਕਿਸਾਨ ਅਗਰ ਤਰਾਸਦੀ ਝੱਲ ਰਿਹਾ, ਅਗਰ ਪੰਜਾਬ ਦੇ ਕਿਸਾਨ ਨੂੰ ਪੈਸਾ ਨਹੀਂ ਮਿਲ ਰਿਹਾ, ਉਹਨਾਂ ਦਾ ਖੇਤ ਖਰਾਬ ਹੋ ਗਏ, ਉਹਨਾਂ ਦੀ ਫਸਲ ਖਰਾਬ ਹੋ ਗਈ, ਤਾਂ ਅਗਰ ਉਹਨਾਂ ਦੇ ਕਿਸਾਨ ਬੀਮਾ ਯੋਜਨਾ ਪੰਜਾਬ ਦੇ ਵਿੱਚ ਇਹਨਾਂ ਨੇ ਲਾਗੂ ਕੀਤੀ ਹੁੰਦੀ ਤਾਂ ਉਹਨਾਂ ਨੂੰ ਕਿਸੇ ਦੇ ਮੂੰਹ ਵੱਲ ਦੇਖਣ ਦੀ ਜ਼ਰੂਰਤ ਸੀ?
ਤੁਹਾਡੇ ਹਿਸਾਬ ਨਾਲ ਜਦੋਂ BJP ਲੀਡਰ ਨੂੰ ਚੁੱਕਿਆ ਗਿਆ ਸੀਗਾ ਪਿੱਛੇ ਜਿਹੇ, ਪੁਲਿਸ ਸਟੇਸ਼ਨ ਵੀ ਲਿਜਾਇਆ ਗਿਆ ਸੀਗਾ, ਤੁਹਾਡੇ ਹਿਸਾਬ ਨਾਲ ਉਹੀ ਸੀਗਾ? ਕਿਉਂਕਿ ਰਵਨੀਤ ਸਿੰਘ ਬਿੱਟੂ ਦਾ ਵੀ ਬਿਆਨ ਸਾਹਮਣੇ ਆਇਆ ਸੀਗਾ, ਜਿਹੜੀਆਂ ਸਕੀਮਸ ਨੇ ਉਹ ਪੰਜਾਬ ਸਰਕਾਰ ਲਾਗੂ ਨਹੀਂ ਕਰਦੀ ਹੈ।
ਲਾਗੂ ਤਾਂ ਦੂਰ ਦੀ ਗੱਲ ਹੈ ਜੀ, ਇਹ ਡਰਦੇ ਨੇ। ਕਹਿੰਦੇ ਨਾ ਵੀ ਇਹਨਾਂ ਨੂੰ ਤਾਂ ਇਸ ਗੱਲ ਤੋਂ ਹੀ ਡਰ ਆ ਵੀ ਇਹ ਕੁਝ ਸਕੀਮਾਂ, ਦੋ ਫਰਕ ਹੁੰਦੇ ਨੇ, ਕੁਝ ਸਕੀਮਾਂ ਦਾ ਪੈਸਾ ਜਾਂ ਬੈਨੀਫੀਸ਼ੀਅਰੀ ਥਰੂ ਸੂਬਾ ਸਰਕਾਰ ਹੀ ਆਣੇ ਨੇ, ਬਟ ਕੁਝ ਡਿਪਾਰਟਮੈਂਟ ਐਸੇ ਨੇ ਜਿਹੜੇ ਡਾਇਰੈਕਟ ਕੇਂਦਰ ਸਰਕਾਰ ਨਾਲ ਰਿਲੇਟਡ ਨੇ। ਜਿਵੇਂ ਉਹਨਾਂ ਦੇ ਵਿੱਚੋਂ ਗੈਸ ਸਿਲੰਡਰਾਂ ਦਾ ਸੀਗਾ, ਠੀਕ ਹੈ ਨਾ, ਉਹਦੇ ਚ ਲਗਭਗ ਹਿੰਦੁਸਤਾਨ 'ਚ ਹੁਣ ਤੱਕ 14 ਕਰੋੜ ਲੋਕਾਂ ਨੂੰ ਵੰਡੇ ਜਾ ਚੁੱਕੇ ਔਰ ਪੰਜਾਬ ਦੇ ਵਿੱਚ ਬੜੀ ਵੱਡੀ ਤਾਦਾਦ 'ਚ ਉਹ ਗੈਸ ਸਿਲੰਡਰ ਜਿਹੜੇ ਲੋਕਾਂ ਨੂੰ ਮੁਹੱਈਆ ਨਹੀਂ ਸੀ ਉਹ ਵੰਡੇ ਜਾ ਚੁੱਕੇ, ਕਿਉਂਕਿ ਸਿੱਧਾ ਡਾਇਰੈਕਟ ਕੇਂਦਰ ਦਾ ਡਿਪਾਰਟਮੈਂਟ ਆ, ਪੈਟਰੋਲੀਅਮ ਮੰਤਰਾਲੇ ਆ, ਗੈਸ ਮੰਤਰਾਲੇ ਆ, ਤਾਂ ਉਹਨਾਂ ਦੇ ਥਰੂ ਉਹ ਕੰਮ ਚੱਲਦਾ ਰਿਹਾ। ਐਸੀਆਂ ਬਹੁਤ ਸਾਰੀਆਂ ਸਕੀਮਾਂ ਨੇ, ਜਿਵੇਂ ਸਸਤੀਆਂ ਦਵਾਈਆਂ ਦਾ, ਠੀਕ ਹੈ ਨਾ, ਹੁਣ ਉਹਦੇ 'ਚ ਨਹੀਂ ਇਹਨਾਂ ਦਾ ਪੰਜਾਬ ਸਰਕਾਰ ਦਾ ਉਹ ਲੋਕਾਂ ਨੂੰ ਬੈਨੀਫਿਟ ਮਿਲੀ ਜਾਂਦਾ। ਐਸੀਆਂ ਬਹੁਤ ਸਾਰੀਆਂ ਸਕੀਮਾਂ ਨੇ, ਵਿਸ਼ਵਕਰਮਾ ਯੋਜਨਾ ਹੋਰ, ਜਿਹਦੇ 'ਚ ਪੰਜਾਬ ਸਰਕਾਰ ਦੀ ਇਨਵੋਲਵਮੈਂਟ ਨਾ ਮਾਤਰ ਹੋ ਜਾਂਦੀ ਹੈ। ਬਟ ਜਿਨ੍ਹਾਂ 'ਚ ਇਹਨਾਂ ਦੀ ਇਨਵੋਲਵਮੈਂਟ ਆ ਉਹ ਸਾਰੀਆਂ ਰੁਕੀਆਂ ਹੋਈਆਂ ਨੇ। ਤੁਸੀਂ ਨਾ ਦਿਓ, ਤੁਸੀਂ ਪੰਜਾਬ ਨੂੰ ਨਹੀਂ ਦੇਣਾ ਚਾਹੁੰਦੇ, ਨਾ ਦਿਓ। ਪੰਜਾਬ ਦੇ ਲੋਕਾਂ ਦੇ ਹਿੱਤ ਮਾਰਨਾ ਚਾਹੁੰਦੇ ਆ, ਮਾਰੋ, ਰੱਜ ਕੇ ਉਹਨਾਂ ਦਾ ਨੁਕਸਾਨ ਕਰੋ, ਕਿਉਂਕਿ ਤੁਹਾਨੂੰ ਪੰਜਾਬ ਦੇ ਲੋਕਾਂ ਨੇ ਐਡਾ ਵੱਡਾ ਮੈਂਡੇਟ ਦਿੱਤਾ ਸੀ ਨਾ ਯਾਰ।
ਜੀ।
ਨਹੀਂ ਦੇਣਾ, ਬਟ ਤੁਸੀਂ ਤਾਂ ਦਿਓ ਨਾ ਕੁਛ। ਤੁਹਾਡੇ ਕੋਲ ਸਰਕਾਰ ਆ, ਤੁਹਾਡੇ ਕੋਲ ਸਾਰਾ ਤੰਤਰ ਆ, ਤੁਸੀਂ ਕਿਉਂ ਨਹੀਂ ਦੇ ਪਾ ਰਹੇ?
ਜੀ।
ਇਹ ਬੜਾ ਵੱਡਾ ਸਵਾਲੀਆ ਨਿਸ਼ਾਨ ਲੱਗਦਾ। ਲੋਕ, ਪੰਜਾਬ ਦੀ ਜਨਤਾ ਤਰਾਹੀ ਤਰਾਹੀ ਕਰ ਰਹੀ ਆ। ਅੱਜ ਮੌਕਾ ਉਹਨਾਂ ਦੀ ਮਦਦ ਕਰਨ ਦਾ।
ਜੀ। ਸੋ ਬਿਲਕੁਲ ਇਹ ਸੀਗੇ ਸਾਡੇ ਨਾਲ BJP ਲੀਡਰ ਰਜਨੀਸ਼ ਧੀਮਾਨ, ਜਿਨ੍ਹਾਂ ਨੇ ਪੰਜਾਬ ਸਰਕਾਰ ਤੇ ਕਈ ਸਵਾਲ ਚੁੱਕੇ ਨੇ ਕਿ ਜੋ ਸਕੀਮਜ਼ ਨੇ ਕੇਂਦਰ ਸਰਕਾਰ ਦੀਆਂ, ਜੋ ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਵਿੱਚ ਨਹੀਂ ਪਹੁੰਚਾਈਆਂ ਜਾਂਦੀਆਂ, ਲੋਕਾਂ ਤੱਕ ਨਹੀਂ ਪਹੁੰਚਾਈਆਂ ਜਾਂਦੀਆਂ। ਸੋ ਇਸ ਤੇ ਬੜਾ ਵੱਡਾ ਸਵਾਲ ਖੜਾ ਕੀਤਾ ਹੈ। ਇੱਦਾਂ ਦੀ ਅਪਡੇਟਸ ਨਾਲ ਬਣੇ ਰਹੋ Riyasat News ਦੇ ਨਾਲ।